ਐਕਸੀਅਨ ਪੰਚਾਇਤੀ ਰਾਜ, ਉਹਨਾਂ ਨੂੰ ਇਨਫੋਰਮੇਸ਼ਨ ਮਿਲੀ ਸੀ। ਅਸੀਂ ਬਤੌਰ ਸਿਕਿਉਰਿਟੀ ਉਹਨਾਂ ਦੇ ਨਾਲ ਫਲਾਇੰਗ ਸਕਾਡ ਟੀਮ ਵਿੱਚ, team number 2 flying squad Gurdaspur, duty ਸਾਡੀ ਚੋਣਾਂ ਦੇ ਸੰਬੰਧ 'ਚ ਲੱਗੀ ਸੀ। ਅਸੀਂ ਨਾਲ ਜਾ ਗਏ ਸੀ ਤੇ ਮੌਕੇ ਤੇ ਉੱਥੇ ਟਰੱਕ ਦੇ ਲੋਕ ਜਿਹੜੇ ਸੀ ਇਕੱਠੇ ਸੀ ਤੇ ਦੋਸ਼ੀ ਜਿਹੜੇ ਸੀ ਉਹ ਆਪਣਾ ਛੱਡ ਕੇ ਪੁਲਿਸ ਪਾਰਟੀ ਨੂੰ ਵੇਖ ਕੇ ਦੌੜ ਪਏ ਤੇ ਟਰੱਕ ਤੇ ਆਪਣਾ ਲੋਡ, ਟਰੱਕ ਵਿੱਚ ਲੋਡ ਬੋਰੀਆਂ ਕਣਕ ਦੀਆਂ ਛੱਡ ਕੇ ਦੌੜ ਪਏ।
ਕੀ ਕਰ ਰਹੇ ਸੀ ਉੱਥੇ?
ਹਾਂਜੀ।
ਕੀ ਕਰ ਰਹੇ ਸੀ? ਕਣਕ ਵੰਡ ਰਹੇ?
ਕਣਕ ਵੰਡ ਰਹੇ ਸੀ।
ਕਿਹੜੀ ਕਣਕ ਵੰਡ ਰਹੇ ਸੀ?
ਕਣਕ ਦੇ ਪੰਜਾਬ ਸਰਕਾਰ ਦੀ ਮੋਹਰ ਲੱਗੀ ਸੀ, ਉਹਦੇ ਉੱਪਰ ਲਿਖਿਆ ਸੀ ਬੋਰੀਆਂ ਤੇ, ਤੇ ਉਹ ਬੋਰੀਆਂ ਸੀ ਕਣਕ ਦੀਆਂ।
ਕੀ ਕਾਰਵਾਈ ਕੀਤੀ ਗਈ?
ਕੀ ਕਾਰਵਾਈ ਕੀਤੀ ਭਾਜੀ?
ਤੇ ਉਹਨੂੰ ਚੋਣ ਕਮਿਸ਼ਨ ਦੇ ਹਦਾਇਤਾਂ ਮੁਤਾਬਕ ਆਪਣੇ ਟਰੱਕ ਨੂੰ ਕਬਜ਼ਾ ਪੁਲਿਸ ਵਿੱਚ ਲਿਆ ਤੇ ਬੋਰੀਆਂ ਨੂੰ ਜਿਹੜਾ ਵੀ ਉਹਨਾਂ ਨੂੰ ਕਬਜ਼ਾ ਪੁਲਿਸ ਵਿੱਚ ਲੈ ਕੇ ਮੁਕੱਦਮਾ ਨੰਬਰ 24117 ਅੰਡਰ ਸੈਕਸ਼ਨ 171 B IPC ਮੁਕੱਦਮਾ ਦਰਜ ਕੀਤਾ ਗਿਆ।
ਸਿੱਧਾ ਕਰਨਾ ਮੂੰਹ ਉਹਦਾ ਏਦਾਂ। ਹਾਂ, ਹੁਣ ਗੱਲ ਬਣੀ।